ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜਗਤਾਰ ਸਿੰਘ ਹਵਾਰਾ, ਜਿਹੜੇ ਉਹਨਾਂ ਦੇ ਕੇਸ ਸੀਗੇ, ਉਹਨਾਂ ਦੇ ਕੇਸ ਉਹ ਬਿਲਕੁਲ ਮਤਲਬ ਬਰੀ ਹੋ ਗਏ ਨੇ, ਇਕੱਲਾ ਇਹੀ ਰਹਿ ਗਿਆ ਉਮਰ ਕੈਦ ਵਾਲਾ, ਬਾਕੀ ਉਹਨਾਂ ਦੇ ਉੱਤੇ ਕੇਸ ਸੀ ਜਿੰਨੇ ਉਹ ਸਾਰੇ ਮਤਲਬ ਕੇਸ ਨਿਬੜ ਚੁੱਕੇ।
ਜੀ, ਜੀ ਜੀ।
ਹਾਂਜੀ
ਇਹ ਕੱਲ ਪਤਾ ਲੱਗਿਆ ਵੀ ਮੋਹਾਲੀ ਕੋਰਟ ਨੇ ਕੇਸ ਬਰੀ ਕੀਤਾ ਜੀ।
ਹਾਂ, ਇਹ ਮੋਹਾਲੀ ਕੋਰਟ ਨੇ ਐਡੀਸ਼ਨਲ ਮਾਨਯੋਗ ਐਡੀਸ਼ਨਲ ਸੈਸ਼ਨ ਜੱਜ ਨੇ ਕੀਤਾ ਜੀ, ਕਿਉਂਕਿ ਮਤਲਬ ਇਹਨਾਂ ਦੇ ਉੱਤੇ ਛੱਤੀ ਕੇਸ ਸੀਗੇ ਸਾਰੇ, ਜਿਨ੍ਹਾਂ ਦੇ ਵਿੱਚੋਂ ਛੇ ਕੇਸਾਂ ਦੇ ਵਿੱਚ ਤਾਂ ਇਹਨਾਂ ਨੂੰ ਸਜ਼ਾ ਹੋਈ ਹੈ, ਤੀਹ ਕੇਸ ਲਗਭਗ ਇਹਨਾਂ ਨੂੰ ਜਿਹੜੇ ਬਰੀ ਹੋ ਗਏ ਜਾਂ ਵੈਸੇ ਇਹਨਾਂ ਨੇ ਮਤਲਬ ਚਲਾਏ ਨਹੀਂ ਹਾਂ ਟ੍ਰਾਇਲ, ਕਿਉਂ ਗਵਾਹੀਆਂ ਇਸ ਕਰਕੇ ਫਿਰ ਮਤਲਬ ਉਹਨਾਂ ਦਾ ਜਿਹੜਾ ਲਾਸਟ ਕੇਸ ਸੀਗਾ ਮੋਹਾਲੀ ਵਾਲਾ ਇਹ ਤੇ ਖਰੜ, ਇਹ ਕੇਸ ਦੇ ਵਿੱਚੋਂ ਮਤਲਬ ਮਾਨਯੋਗ ਨੇ ਬਾਇੱਜ਼ਤ ਬਰੀ ਐਲਾਨ ਕਰ ਦਿੱਤਾ ਹੈਗਾ, ਫੈਸਲਾ ਦੇ ਦਿੱਤਾ।
ਜੀ। ਜੀ ਜੀ ਜੀ
ਤੇ ਹੁਣ ਦੇਖੋ ਵੀ ਪਰੋਲ ਬਾਰੇ ਅੱਗੇ ਦਾ ਕੀ ਸਟੈਪ ਹੈ ਉਹ ਹੋਊਗਾ।
ਮੈਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹਨਾਂ ਨੇ ਇੱਕ ਬੁੜੇਲ ਜੇਲ੍ਹ ਕਾਂਡ ਹੋਇਆ ਸੀ, ਇਹਨਾਂ ਨੇ ਬੜੀ ਵੱਡੀ ਸੁਰੰਗ ਪੱਟੀ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਸ਼ਿਫਟ ਕੀਤਾ ਗਿਆ ਸੀ ਦਿੱਲੀ 'ਚ। ਇਹ ਹੁਣ ਵੀ ਦਿੱਲੀ ਜੇਲ੍ਹ 'ਚ ਨੇ। ਹਾਂ, ਹੁਣ ਇਹ ਹੋ ਸਕਦਾ ਵੀ ਜਿਹੜੇ ਬਰੀ ਉਸੇ ਕੇਸ 'ਚ ਹੋਏ ਨੇ ਤਾਂ ਇਹਨਾਂ ਨੂੰ ਪੈਰੋਲ ਮਿਲ ਸਕਦੀ ਹੈ। ਇਹ ਕਈ ਯਾਨੀ ਕਿ ਲੋਕਾਂ ਨੇ ਇਹ ਗੱਲ ਕਹਿਤੀ ਹੈ।
ਦੇਖੋ ਜੀ, ਜਿਹੜਾ ਪਰੋਲ ਦਾ ਜਿਹੜਾ ਜੇਲ੍ਹ ਮੈਨੂਅਲ ਹੁੰਦਾ ਉਹਦੇ ਮੁਤਾਬਕ ਜਦੋਂ ਕਿਸੇ ਵੀ ਕੈਦੀ ਦੇ ਉੱਤੇ ਕੋਈ ਕੇਸ ਹੋਰ ਜਿਹੜਾ ਟ੍ਰਾਇਲ ਚੱਲ ਰਿਹਾ ਹੋਵੇ ਉਹ ਨਾ ਹੋਵੇ ਤਾਂ ਉਹ ਉਹਦਾ ਹੱਕ ਬਣ ਜਾਂਦਾ ਹੁੰਦਾ ਪਰੋਲ ਦਾ।
ਜੀ,
ਹੁਣ ਦੇਖੋ ਵੀ ਇਹਨਾਂ ਦੇ ਕਿਸ ਤਰੀਕੇ ਨਾਲ ਜਿਹੜੀ ਇਹਨਾਂ ਨੂੰ ਸਜ਼ਾ ਯਾਫਤਾ ਕੀਤਾ ਸੀ ਵੀ ਕਿਸ ਤਰੀਕੇ ਨਾਲ ਕੀਤਾ, ਤੇ ਵੈਸੇ ਇਹਨਾਂ ਦੀ ਪਰੋਲ ਬਣਦੀ ਹੈ ਕਿਉਂਕਿ ਜੇਲ੍ਹ ਸੁਪਰਡੈਂਟ ਤੱਕ ਵੀ ਮਤਲਬ ਜਿਹੜੇ ਇਹਨਾਂ ਦੇ ਵਕੀਲ ਨੇ ਜਸਪਾਲ ਸਿੰਘ ਮੰਝ, ਉਹਨਾਂ ਨੇ ਪਹਿਲਾਂ ਪਹੁੰਚ ਕੀਤੀ ਸੀਗੀ ਵੀ ਉਹ ਕਹਿੰਦੇ ਸੀ ਜਦੋਂ ਇਹਨਾਂ ਦੇ ਕੇਸਾਂ ਦਾ ਸਾਰਿਆਂ ਦਾ ਨਿਪਟਾਰਾ ਹੋ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਪਰੋਲ ਵਾਲਾ ਸਿਸਟਮ ਹੈ ਉਹ ਇਹਨਾਂ ਦਾ ਚਾਲੂ ਕੀਤਾ ਜਾਵੇ।
ਤੁਹਾਨੂੰ ਇਹ ਲੱਗਦਾ ਵੀ ਜੇਕਰ ਜਗਤਾਰ ਸਿੰਘ ਹਵਾਰਾ ਦੀ ਪੈਰੋਲ ਬਣ ਜਾਂਦੀ ਹੈ ਤਾਂ ਜਿਹੜੇ ਹੋਰ ਬੰਦੀ ਸਿੰਘ ਕਾਫੀ ਸਮੇਂ ਤੋਂ ਬੰਦ ਨੇ ਫਿਰ ਉਹ ਵੀ ਪੈਰੋਲ ਤੇ ਆ ਜਾਣਗੇ?
ਦੇਖੋ ਜੀ, ਅੱਡੋ ਅੱਡੀ ਕੇਸਾਂ ਦਾ ਹੁੰਦਾ ਹੈ।
ਜੀ
ਜੇ ਕਿਸੇ ਦੇ ਕੇਸ ਮਤਲਬ ਹਲੇ ਅੰਡਰ ਟ੍ਰਾਇਲ ਨੇ ਕਿਸੇ ਹੋਰ ਕੇਸ ਦੇ ਵਿੱਚ, ਉਹਨਾਂ ਨੂੰ ਫਿਰ ਪਰੋਲ ਨਹੀਂ ਮਿਲਦੀ ਹੁੰਦੀ।
ਜੀ।
ਜਦੋਂ ਪਰੋਲ ਤਾਂ ਜਦੋਂ ਸਾਰੇ ਕੇਸ ਉਹਦੇ ਨਿਬੜ ਜਾਂਦੇ ਨੇ, ਇਕੱਲੀ ਸਜ਼ਾ ਵਾਲਾ ਕੇਸ ਹੁੰਦਾ ਉਹਦੇ ਚ ਪਰੋਲ ਮਿਲਣ ਦੇ ਚਾਂਸ ਹੁੰਦੇ ਨੇ, ਚਾਹੇ ਕੋਈ ਵੀ ਹੈ। ਕਿਉਂਕਿ ਪੰਜਾਬ ਤੋਂ ਬਾਹਰ ਦੀਆਂ ਜਿਹੜੀਆਂ ਹਿੰਦੁਸਤਾਨ ਤੋਂ ਬਾਹਰ ਦੀਆਂ ਜੇਲ੍ਹਾਂ ਨੇ ਉਹਦੇ ਵਿੱਚ ਵੀ ਸਾਢੇ ਪਚਾਸੀ ਸੌ ਬੰਦਾ ਹਿੰਦੁਸਤਾਨੀ ਹੈ ਜਿਹੜਾ ਉਹ ਜੇਲ੍ਹਾਂ ਦੇ ਅੰਦਰ ਹੈ। ਉਹਨਾਂ ਦੇ ਵਾਸਤੇ ਵੀ ਸਰਕਾਰਾਂ ਨੂੰ ਸੰਘਰਸ਼ ਕਰਨਾ ਚਾਹੀਦਾ ਤਾਂ ਕਿ ਉਹਨਾਂ ਨੂੰ ਆਪਦੇ ਜਿਹੜਾ ਜਿਹੜਾ ਕਿਸੇ ਸਟੇਟ ਦਾ ਹੈਗਾ ਉਹਦੇ ਵਿੱਚ ਉਹਦੀ ਐਂਟਰੀ ਕਰਾ ਕੇ ਉੱਥੇ ਉਹਦੀ ਸਜ਼ਾ ਜਿਹੜੀ ਉਹ ਭੁਗਤਾਈ ਜਾ ਸਕਦੀ ਹੈ।
ਕਿਉਂਕਿ ਮੈਂ ਤਾਂ ਇਹ ਗੱਲ ਕਰ ਰਿਹਾ ਵੀ ਬਲਵੰਤ ਸਿੰਘ ਰਾਜੋਆਣਾ ਦੇ ਉੱਪਰ ਸਿਰਫ ਇੱਕੋ ਕੇਸ ਹੈ ਆ ਜਿਹੜਾ ਤੁਸੀਂ ਗੱਲ ਕੀਤੀ ਬੇਅੰਤ ਸਿੰਘ ਕਤਲकांਡ। ਉਹ ਉਹਨਾਂ ਨੇ ਕਿਹਾ ਸੀ ਮੈਂ ਸਾਜ਼ਿਸ਼ ਦਾ ਰਚਨ ਦਾ ਉਹ ਸੀਗਾ, ਪਰ ਮੈਨੂੰ ਪਤਾ ਨਹੀਂ ਸੀ ਵੀ ਮੁੱਖ ਮੰਤਰੀ ਦੇ ਮੈਨੂੰ ਉਸ ਦੇ ਵਿੱਚ ਲਿਆ ਜਾ ਰਿਹਾ। ਉਹਨਾਂ ਨੇ ਕੋਰਟ 'ਤੇ ਗੱਲ ਮੰਨੀ ਹੈ ਤੇ ਤਕਰੀਬਨ ਉਹ ਆਪਣੀ ਸਜ਼ਾ ਤੋਂ ਜ਼ਿਆਦਾ ਉਮਰ ਕੱਟ ਚੁੱਕੇ ਨੇ, ਪਰ ਫਿਰ ਵੀ ਉਹਨਾਂ ਨੂੰ ਪੈਰੋਲ ਨਹੀਂ ਮਿਲਦੀ।
ਦੇਖੋ ਜੀ, ਕਈ ਵਾਰੀ ਤਾਂ ਉਮਰ ਹੁੰਦੀ ਹੈ ਨਾ, ਮਤਲਬ ਉਹਨਾਂ ਦਾ ਤਾਂ ਹਾਲੇ ਫਾਂਸੀ ਵਾਲਾ ਹੀ ਚੱਲੀ ਜਾਂਦਾ, ਉਹਨਾਂ ਦਾ ਹਾਲੇ ਚੇਂਜ ਹੀ ਨਹੀਂ ਕੀਤਾ।
ਜੀ,
ਉਹਨਾਂ ਨੇ ਤਾਂ ਹੁਣ ਬੇਨਤੀ ਕੀਤੀ ਹੈ ਵੀ ਮੇਰਾ ਜਿਹੜਾ ਉਹ ਸ਼੍ਰੋਮਣੀ ਕਮੇਟੀ ਨੂੰ ਚੌਦਾਂ ਸਾਲ ਹੋ ਗਏ, ਇਸ ਚੀਜ਼ ਨੂੰ ਮੇਰੇ ਨੂੰ ਵਾਪਸ ਲਿਆ ਜਾਵੇ, ਇੱਕ ਮਤਲਬ ਫੈਸਲਾ ਕੀਤਾ ਜਾਵੇ, ਕਿਉਂਕਿ ਜਿਹੜੀਆਂ ਸ਼੍ਰੋਮਣੀ ਕਮੇਟੀ ਇਹ ਰਾਜਨੀਤਿਕ ਇੱਕ ਵਿੰਗ ਬਣਿਆ ਹੋਇਆ, ਇਸ ਕਰਕੇ ਮਤਲਬ ਜਿਹੜੇ ਇਹ ਸਮੁੱਚੇ ਕੈਦੀ ਨੇ ਜਾਂ ਮਤਲਬ ਬੰਦੀ ਕੈਦੀ ਨੇ ਜਾਂ ਕਿਸੇ ਵੀ ਤਰ੍ਹਾਂ ਇਸ ਤਰ੍ਹਾਂ ਦੇ ਕਿਸੇ ਮਸਲੇ ਦੇ ਵਿੱਚ ਫਸੇ ਫਸੇ ਹੋਏ ਲੋਕ ਨੇ, ਉਹਨਾਂ ਦੀ ਕੋਈ ਬਹੁਤੀ ਵਧੀਆ ਪੈਰਵਾਈ ਤੇ ਮਤਲਬ ਠੀਕ ਹੈ ਲੋਕ ਚਾਰੇ ਕਰ ਰਹੀ ਹੈ ਸਿਆਸੀ ਤੌਰ ਤੇ, ਸਿਆਸੀ ਆਕਾ ਨੇ ਜਿਹੜੇ ਉਹਨਾਂ ਦੇ ਕਾਫੀ ਉੱਚੇ ਹੱਥ, ਲੰਬੇ ਹੱਥ ਨੇ, ਉਹ ਉਹਨਾਂ ਨੂੰ ਕਢਵਾ ਸਕਦੇ ਨੇ ਜੇ ਉਹ ਚਾਹੁੰਦੇ ਹੋਣ। ਗੱਲ ਕਰ ਪਤਾ ਨਹੀਂ ਕੀ ਇਹਨਾਂ ਦੇ ਮਤਲਬ ਮਨਾਂ ਦੇ ਵਿੱਚ ਬੈਠਾ ਹੋਇਆ, ਇਹ ਇਹਨਾਂ ਲੋਕਾਂ ਦੀ ਜਿਹੜੀ ਤਨੋਂ ਮਨੋਂ ਮਦਦ ਹੈ ਉਹ ਕਰਨੀ ਹੈ।
ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ ਕਿ ਜਦੋਂ ਕੱਲ੍ਹ ਇਹ ਖਬਰ ਨਸ਼ਰ ਹੋਈ ਜਗਤਾਰ ਸਿੰਘ ਹਵਾਰਾ ਦੀ, ਤਾਂ ਕਈ ਫੇਸਬੁੱਕ ਤੇ ਲੋਕਾਂ ਨੇ ਪੋਸਟਾਂ ਪਾਈਆਂ, ਉਹਨਾਂ ਦੇ ਫੈਨ ਫਾਲੋਅਰ ਬਹੁਤ ਜ਼ਿਆਦਾ ਨੇ, ਉਹ ਉਹਨਾਂ 'ਚ ਬੜੀ ਖੁਸ਼ੀ ਦਿਖਾਈ ਦਿੱਤੀ ਦੇਖੋ ਨੌਜਵਾਨਾਂ 'ਚ।
ਦੇਖੋ ਜੀ, ਨੌਜਵਾਨਾਂ ਨੇ ਖੁਸ਼ੀ ਤਾਂ ਦਿਖਾਈ ਜਦੋਂ ਉਹ ਪਿੱਛੇ ਉਦੋਂ ਇਕੱਠ ਹੋਇਆ ਸੀਗਾ ਇੱਕ ਸਰਬੱਤ ਖਾਲਸਾ, ਉਹਦੇ ਵਿੱਚ ਇਹਨਾਂ ਨੂੰ ਜਥੇਦਾਰ ਵੀ ਐਲਾਨਿਆ ਗਿਆ ਸੀਗਾ, ਮਤਲਬ ਜਥੇਦਾਰ ਮਾਨਯੋਗ ਜਗਤਾਰ ਸਿੰਘ ਅਕਾਲ ਤਖਤ ਦੇ ਜਥੇਦਾਰ, ਉਹ ਉਦੋਂ ਤੋਂ ਹੀ ਕੰਮ ਮਤਲਬ ਜਿਹੜੇ ਫੈਨ ਨੇ ਇਹਨਾਂ ਦੇ ਉਹ ਤਾਂ ਕਾਫੀ ਗਿਣਤੀ ਦੇ ਵਿੱਚ ਹੈਗੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਗੱਲ ਕਰ ਬਸ ਉਹ ਸਮਾਂ ਹੁਣ ਜ਼ਿਆਦਾ ਦੂਰ ਨਹੀਂ ਹੈ ਜਦੋਂ ਇਹ ਮਤਲਬ ਖੁੱਲੀ ਹਵਾ ਦੇ ਵਿੱਚ ਪੰਥਕ ਸੇਵਾਵਾਂ, ਪੰਥਕ ਸਫਾਂ ਦੇ ਵਿੱਚ ਮਤਲਬ ਲੋਕ ਭਲਾਈ ਦੇ ਕੰਮ ਕਰਨਗੇ।
ਯਾਨੀ ਕਿ ਜੇ ਇਹ ਬਾਹਰ ਆਉਂਦੇ ਹੈ ਤਾਂ ਯਾਨੀ ਜਿਵੇਂ ਤੁਸੀਂ ਪੰਥਕ ਕੰਮਾਂ 'ਚ ਯਾਨੀ ਕਿ ਕਿਤੇ ਨਾ ਕਿਤੇ ਸਹਿਯੋਗ ਦੇਣਗੇ, ਨੌਜਵਾਨ ਜਿਹੜੇ ਹੈ ਉਹਨਾਂ ਨਾਲ ਤੁਰਦੇ ਨੇ, ਅੱਜ ਪੰਜਾਬ ਦੇ ਲੋਕ ਇਹਨਾਂ ਨੂੰ ਚਾਹੁੰਦੇ ਨੇ।
ਹਾਂਜੀ, ਦੇਖੋ ਜਿਹੜੇ ਮਤਲਬ ਜਿਨ੍ਹਾਂ ਦੇ ਵੀ ਲੋਕ ਚਾਹੇ ਚੰਗਾ ਹੋਇਆ ਚਾਹੇ ਮਾੜਾ ਹੋਇਆ ਕਿਵੇਂ ਵੀ ਹੋਇਆ, ਮਤਲਬ ਹਰ ਇੱਕ ਸਿੱਕੇ ਦੇ ਦੋ ਪਾਸੇ ਹੁੰਦੇ ਆ। ਜਿਹੜੇ ਲੋਕ ਚੰਗਾ ਕਹਿੰਦੇ ਆ ਉਹ ਤਾਂ ਫਿਰ ਚੰਗਾ ਕਹਿੰਦੇ ਹੀ ਕਹਿੰਦੇ ਨੇਗੇ, ਮਤਲਬ ਉਹ ਤਾਂ ਇਹਨਾਂ ਦੇ ਫੈਨ ਫਾਲੋ ਹੈਗੇ ਨੇ ਨਾ, ਇਸ ਕਰਕੇ ਮਤਲਬ ਇਹਨਾਂ ਦੀ ਜਿਹੜੀ ਸੇਵਾ ਉਹ ਲਾਉਣਗੇ। ਸੇਵਾ ਤਾਂ ਇਹਨਾਂ ਨੂੰ ਲਾਈ ਹੋਈ ਹੈ ਜਥੇਦਾਰ ਦੀ, ਉਹ ਆ ਕੇ ਆਪਦਾ ਜਿਹੜਾ ਸਿਸਟਮ ਦੇ ਹਿਸਾਬ ਨਾਲ ਹੈ ਉਹ ਤਾਜਪੋਸ਼ੀ ਵਾਲਾ ਜਾਂ ਕਿਸੇ ਵੀ ਤਰ੍ਹਾਂ ਦਾ ਜੋ ਕੋਈ ਹੁੰਦਾ ਪੰਥਕ ਸਭਾ ਦੇ ਵਿੱਚ ਮਨਜ਼ੂਰ ਹੋਊਗਾ ਉਹਨੂੰ ਮਤਲਬ ਅਮਲੀ ਜਾਮਾ ਹੈ ਜਿਹੜਾ ਉਹ ਪਹਿਨਾਉਣਗੇ।
ਨਹੀਂ ਚਲੋ ਮੰਨਦੇ ਆ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਵੀ ਉਹਨਾਂ ਨੂੰ ਸੇਵਾ ਲਾਈ ਹੋਈ ਹੈ, ਪਰ ਜੇ ਆਣਗੇ ਤਾਂ ਜਿਹੜੇ ਹੋਰ ਉੱਥੇ ਮੈਂਬਰ ਨੇ ਪੁਰਾਣੇ ਸਾਹਿਬਾਨ ਤੁਸੀਂ ਕਹਿੰਦੇ ਬੈਠੇ ਹੋਏ ਨੇ, ਉਹ ਨਾਰਾਜ਼ਗੀ ਨਾਰਾਜ਼ਗੀ ਦਿਖਾਣਗੇ ਵੀ ਤੁਸੀਂ ਇੱਕ ਬੰਦੇ ਨੂੰ ਇਦਾਂ ਨਾ ਸਾਡੇ ਉੱਪਰ ਲਾ ਰਹੇ ਹੋ।
ਦੇਖੋ ਜੀ, ਉਹ ਤਾਂ ਇਹ ਤਾਂ ਮਸਲਾ ਇਹ ਕਿਹੜਾ ਕੋਈ ਕਿਸੇ ਦਾ ਇੱਕ ਬੰਦੇ ਦਾ, ਇਹ ਤਾਂ ਪੰਥਕ ਮਸਲਾ ਹੈਗਾ।
ਜੀ
ਜਿਸ ਚੀਜ਼ ਨੂੰ ਪੰਥ ਕਬੂਲ ਕਰੂਗਾ, ਜਿਹੜੀ ਚੀਜ਼ ਪੰਥ ਨੂੰ ਸਹੀ ਲੱਗੂਗੀ, ਪੰਥ ਨੇ ਫੈਸਲਾ ਕਿਸੇ ਇੱਕ ਬੰਦੇ ਦੇ ਨਿੱਜੀ ਤੌਰ ਤੇ ਤਾਂ ਦੇਣਾ ਨਹੀਂ ਹੁੰਦਾ।
ਜੀ
ਉਹਦਾ ਜੋ ਪੰਥਕ ਸਫਾ ਨੇ ਸਾਰੀਆਂ ਸੋਚ ਬੈਠ ਕੇ ਵਿਚਾਰ ਕਰਕੇ ਬੁੱਧੀਜੀਵੀ ਲੋਕ ਨੇ ਜਾਂ ਜਿਹੜੇ ਵੀ ਹੋਰ ਨੇ ਰਿਟਾਇਰ ਨੇ ਜਾਂ ਪੜ੍ਹੇ ਲਿਖੇ ਲੋਕ ਨੇ ਜਾਂ ਪੰਥਕ ਵਿਚਾਰਧਾਰਾ ਨਾਲ ਸੰਬੰਧਿਤ ਨੇ, ਚਾਹੇ ਗਰਮ ਖਿਆਲੀਏ ਨੇ ਚਾਹੇ ਨਰਮ ਖਿਆਲੀਏ ਨੇ, ਸਾਰੇ ਇਕੱਠੇ ਹੋ ਕੇ ਮਤਲਬ ਇਸ ਗੱਲ ਨੂੰ ਉਹ ਸਾਰਾ ਵਿਚਾਰਨਗੇ ਤੇ ਉਹਦਾ ਫੈਸਲਾ ਕਰਨਗੇ।
ਮੈਂ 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 ਤੁਹਾਡੇ ਗਰਮ ਗਰਮ ਖਿਆਲ ਤੇ ਆਇਆ ਨਾ। ਦੇਖੋ ਤੁਸੀਂ ਕਿਹਾ ਵੀ ਉਹ ਮੰਨਣਗੇ ਪੰਥਕ, ਯਾਨੀ ਕਿ ਜੋ ਵੀ ਕਹਿਣਗੇ, ਯਾਨੀ ਕਿ ਜੋ ਜਾਰੀ ਕੀਤਾ ਜਾਏਗਾ, ਪਰ ਕਈ ਗਰਮ ਜਿਹੜੇ ਨੇਤਾ ਬਾਗੀ ਬਾਗੀ ਅਲੱਗ ਹੋਏ ਨੇ, ਉਹ ਤਾਂ ਮੰਨਦੇ ਹੀ ਨਹੀਂ, ਉਹਨਾਂ ਨੇ ਕੋਈ ਤਖਤ ਸਾਹਿਬ ਦਾ ਹੁਕਮਨਾਮਾ ਮੰਨਿਆ ਹੀ ਨਹੀਂ।
ਨਹੀਂ ਮੰਨਣਗੇ ਜੀ, ਕੋਈ ਗੱਲ। ਜਦੋਂ ਕੋਈ ਬਾਹਰ ਆ ਗਏ ਨਾ, ਉਹ ਉਹ ਤਾਂ ਉਦੋਂ ਬਾਅਦ ਦੀਆਂ ਗੱਲਾਂ ਨੇ। ਜਦੋਂ ਵੀ ਆ ਗਏ ਤਾਂ ਮਤਲਬ ਜਿਹੜਾ ਪੰਥਕ ਪ੍ਰੈਸ਼ਰ ਹੈ ਉਹ ਉਹ ਜ਼ਰੂਰ ਉਹਨਾਂ ਦੇ ਉੱਤੇ ਪਵੇਗਾ, ਤੇ ਜੋ ਵਿਰੋਧੀ ਧਿਰਾਂ ਹੋਣਗੀਆਂ ਉਹ ਵੀ ਮਤਲਬ ਇਹਨਾਂ ਦਾ ਪੱਖ ਪੂਰਨਗੀਆਂ, ਕਿਉਂਕਿ ਤੀਹ ਸਾਲ ਦੀ ਕੈਦ ਬਹੁਤ ਵੱਡਾ ਇੱਕ ਲੰਬਾ ਅਰਸਾ ਹੁੰਦਾ। ਇਸ ਕਰਕੇ ਉਹ ਵੀ ਥੋੜਾ ਜਿਹਾ ਉਸ ਹਿਸਾਬ ਨਾਲ ਚੱਲਣਗੇ, ਲੋਕ ਵੀ ਉਸ ਹਿਸਾਬ ਨਾਲ ਚੱਲਣਗੇ, ਤਾਂ ਕਿ ਮਤਲਬ ਜਿਹੜਾ ਪੰਥਕ ਨੂੰ ਪਏ ਘਾਟੇ ਨੇ ਜਾਂ ਪੰਥਕ ਰਵਾਇਤਾਂ ਨੇ ਉਹਨਾਂ ਨੂੰ ਮੁੜ ਸੁਰਜੀਤ ਕੀਤਾ ਜਾ ਸਕੇ।
ਤੁਹਾਨੂੰ ਲੱਗਦਾ ਵੀ, ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੀ ਇਹਨਾਂ ਦੀ ਕੱਲ ਕੇਸ ਚੋਂ ਬਰੀ ਹੋਏ ਆ, ਉਸ ਦੇ ਵਿੱਚ ਪੁਲਿਸ ਕੋਈ ਸਬੂਤ ਸਾਬਿਤ ਨਹੀਂ ਕਰ ਸਕੀ, ਸੱਚਾ ਸਬੂਤ ਨਿਕਲਿਆ ਤਾਂ ਕੋਰਟ ਨੇ ਇਹਨੂੰ ਬਰੀ ਕੀਤਾ ਹੈ।
ਦੇਖੋ ਜੀ, ਇਹ ਬਰੀ ਇਹ ਤਾਂ ਐਂ ਕਰਦੇ ਹੁੰਦੇ, ਜਦੋਂ ਕਿਸੇ ਬੰਦੇ ਨੂੰ ਪੈਰੋਲ ਤੇ ਨਾ ਭੇਜਣਾ ਹੋਵੇ ਨਾ, ਉਹਨੂੰ ਕਿਸੇ ਨਾ ਕਿਸੇ ਕੇਸ ਦੇ ਵਿੱਚ, ਚਾਹੇ ਉਹ ਝੂਠਾ ਚਾਹੇ ਸੱਚਾ, ਉਹਦੇ ਵਿੱਚ ਇਨਵੋਲਵ ਕਰ ਦਿੰਦੇ ਨੇ, ਫਿਰ ਉਹ ਅੰਡਰ ਟ੍ਰਾਇਲ ਹੋ ਜਾਂਦਾ। ਇਸ ਕਰਕੇ ਫਿਰ ਉਹਦਾ ਜਿਹੜਾ ਪੈਰੋਲ ਮੰਗਣ ਦਾ ਹੱਕ ਹੈ ਉਹ ਮਤਲਬ ਖਤਮ ਹੋ ਜਾਂਦਾ।
ਡਾਕਟਰ ਸਾਹਿਬ, ਆਖਰੀ ਆਖਰੀ ਤੇ ਇੱਕ ਮੇਨ ਸਵਾਲ ਜੋ ਜੋ ਮੇਰਾ ਮਨ ਕਹਿੰਦਾ, ਮੈਂ ਲੋਕਾਂ ਦੀ ਰਾਏ ਵੀ ਲਾਂਗਾ ਤੇ ਤੁਸੀਂ ਵੀ ਦਿਓ, ਵੀ ਕੀ ਇਹ ਜਿਹੜਾ ਫੈਸਲਾ ਆਇਆ ਇਹਦੇ ਨਾਲ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਬਾਕੀ ਪੈਂਡਿੰਗ ਕੇਸ ਨੇ ਉਹਨਾਂ ਦੇ ਫਰਕ ਪਏਗਾ, ਹੋਰ ਜੱਜ ਸੋਚਣਗੇ?
ਹਾਂਜੀ, ਦੇਖੋ, ਨਹੀਂ ਉਹਨਾਂ ਦੇ ਤਾਂ ਹੁਣ ਕੋਈ ਬਾਕੀ ਪੈਂਡਿੰਗ ਹੋਰ ਕੇਸ ਹੈ ਹੀ ਨਹੀਂ ਉਹਨਾਂ ਤੇ ਤਾਂ ਪੈਂਡਿੰਗ ਕੇਸ ਹੁਣ ਕੋਈ ਨਹੀਂ ਹੈਗਾ, ਬਸ ਜਿਹੜੀ ਸਜ਼ਾ ਯਾਫਤਾ ਚੱਲ ਰਹੀ ਹੈ ਇਹੀ ਹੈ।
ਜੀ।
ਇਸੇ ਕਰਕੇ ਮਤਲਬ ਹੁਣ ਟ੍ਰਾਇਲ ਕਿਸੇ ਵੀ ਕੇਸ ਦਾ ਨਹੀਂ ਉਹਨਾਂ ਦਾ ਚੱਲ ਰਿਹਾ, ਜਿਹੜੇ ਟ੍ਰਾਇਲ ਵਾਲੇ ਕੇਸ ਸੀ ਸਾਰੇ ਨਿਬੜ ਗਏ, ਕਿਸੇ 'ਚ ਬਰੀ ਹੋ ਗਈ, ਕੋਈ ਕੇਸ ਵਾਪਸ ਲੈ ਲਿਆ, ਕਿਸੇ 'ਚ ਸਜ਼ਾ ਭੁਗਤ ਲਈ, ਕੁਛ ਮਤਲਬ ਕੱਟੀ ਕਟਾਈ ਦੇ ਵਿੱਚ ਕੱਟੀ ਗਈ, ਕਿਸੇ 'ਚ ਪੰਜ ਸਾਲ, ਕਿਸੇ 'ਚ ਤਿੰਨ ਸਾਲ, ਮਤਲਬ ਇਸ ਤਰ੍ਹਾਂ ਹੁੰਦਾ ਇਹ। ਉਹ ਸਾਰਾ ਕੰਮ ਨਿਬੜ ਗਿਆ ਤੇ ਹੁਣ ਤਾਂ ਮਤਲਬ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਜੱਜ ਜੋ ਵੀ ਕੋਈ ਫੈਸਲਾ, ਜਿਸ ਤਰ੍ਹਾਂ ਜੱਜ ਸਾਹਿਬ ਦੀ ਜੱਜਮੈਂਟ ਹੋਊਗੀ ਉਹਦੇ ਮੁਤਾਬਕ ਜਿਹੜਾ ਪੈਰੋਲ ਦਾ ਪ੍ਰੋਜੈਕਟ ਹੈ ਉਹ ਸ਼ੁਰੂ ਹੋਊਗਾ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਪੂਰੀ ਇਨਫੋਰਮੇਸ਼ਨ ਦਿੱਤੀ, ਆਪਣੇ ਤੱਥ ਰੱਖੇ, ਵਿਚਾਰ ਸਾਂਝੇ ਕੀਤੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਤੇ ਤੁਹਾਨੂੰ ਦੱਸ ਦਿੰਦੇ ਆ ਕਿ ਕੱਲ ਜਗਤਾਰ ਸਿੰਘ ਹਵਾਰਾ ਜੋ ਕਿ ਇਸ ਸਮੇਂ ਬੰਦੀ ਸਿੰਘ ਨੇ, ਕੱਲ ਉਹਨਾਂ ਨੂੰ ਇੱਕ ਜਿਹੜਾ ਮੇਨ ਕੇਸ ਸੀ ਉਹਨਾਂ ਦਾ, ਉਸ ਚੋਂ ਬਰੀ ਕਰ ਦਿੱਤਾ ਗਿਆ, ਕਿਉਂਕਿ ਪੁਲਿਸ ਕੋਈ ਵੀ ਸਬੂਤ ਪੇਸ਼ ਨਹੀਂ ਕਰ ਸਕੀ। ਤੁਹਾਨੂੰ ਦੱਸ ਦਿੰਦੇ ਆ ਕਿ ਇਹ ਮਾਮਲਾ ਸੀ ਬੁੜੇਲ ਜੇਲ੍ਹ ਦਾ, ਜਦੋਂ ਇਹਨਾਂ ਨੇ ਬੁੜੇਲ ਜੇਲ੍ਹ ਬ੍ਰੇਕ ਕੀਤਾ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਦਿੱਲੀ ਸ਼ਿਫਟ ਕਰ ਦਿੱਤਾ ਗਿਆ। ਹੁਣ ਸਭ ਤੋਂ ਵੱਡਾ ਸਵਾਲ ਇਹ ਆ ਰਿਹਾ ਹੈ ਕਿ ਕੀ ਜਗਤਾਰ ਸਿੰਘ ਹਵਾਰਾ ਹੁਣ ਪਰੋਲ ਤੇ ਆਣਗੇ ਜਾਂ ਨਹੀਂ, ਕਿਉਂਕਿ ਕੱਲ ਜਦੋਂ ਉਹਨਾਂ ਦਾ ਕੇਸ ਬਰੀ ਹੋਇਆ ਤਾਂ ਸੋਸ਼ਲ ਮੀਡੀਆ ਤੇ ਨੌਜਵਾਨਾਂ ਨੇ ਬਹੁਤ ਜ਼ਿਆਦਾ ਇਹਨਾਂ ਦੇ ਹੱਕ 'ਚ ਪੋਸਟਾਂ ਪਾਈਆਂ ਨੇ, ਪੰਜਾਬ ਦੇ ਨੌਜਵਾਨਾਂ ਨੂੰ ਬਹੁਤ ਪਿਆਰ ਕਰਦੇ ਨੇ, ਬਹੁਤ ਖੁਸ਼ ਦਿਖਾਈ ਦਿੱਤੇ ਨੇ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਵੀ ਜਗਤਾਰ ਸਿੰਘ ਹਵਾਰਾ ਪਰੋਲ ਤੇ ਆਉਣਾ ਚਾਹੀਦਾ ਜਾਂ ਨਹੀਂ? ਪਲੀਜ਼ ਸਾਨੂੰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਤੁਹਾਡੇ ਕਮੈਂਟ ਇਹ ਜਿਹੜੇ ਗੂੰਗੇ ਬੋਲੇ ਸੁੱਤੀਆਂ ਸਰਕਾਰਾਂ ਨੇ ਇਹਨਾਂ ਦੇ ਕੰਨਾਂ ਤੇ ਅੱਖ ਖੋਲ੍ਹਦੀਆਂ ਨੇ। ਤੇ ਇਹ ਦੋਸਤੋ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਜੁੜਾਂਗਾ ਦੁਬਾਰਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ, ਤੇ ਤੁਸੀਂ ਦੇਖਦੇ ਰਹੋ aone punjabi tv. ਤੇ ਦੋਸਤੋ, ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।